ਪਾਤਸ਼ਾਹ ਜੀ ਸ਼ਸਤਰਧਾਰੀ ਸਿੱਖਾਂ ਦੀ ਫੌਜ ਤਿਆਰ ਕਰ ਲਈ ਏ ਤੇ ਉਸਨੇ ਆਪਣਾ ਦਰਬਾਰ ਸਜਾ ਲਿਆ ਏ। ਉਹ ਤੁਹਾਡੇ ਤੋਂ ਵੀ ਉੱਚਾ ਤਖਤ ਸਜਾ ਕੇ ਬੈਠਾ ਏ, ਸਿਰ ਤੇ ਕਲਗੀ ਸਜਾ ਕੇ ਬੈਠਾ ਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੰਮ੍ਰਿਤ ਛਕਾ ਕੇ ਮੁਸਲਮਾਨਾਂ ਨੂੰ ਵੀ ਆਪਣਾ ਸਿੰਘ ਬਣਾ ਰਿਹਾ ਏ। ਪਹਾੜੀ ਰਾਜਿਆਂ ਦੀ ਗੱਲ ਸੁਣ ਕੇ ਔਰੰਗਜ਼ੇਬ ਬਹੁਤ ਜ਼ਿਆਦਾ ਗੁੱਸੇ ਵਿੱਚ ਭਰ ਗਿਆ ਤੇ ਕਹਿਣ ਲੱਗਾ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਵੱਧਦੀ ਗਈ ਤਾਂ ਇੱਕ ਦਿਨ ਉਹ ਹਿੰਦੁਸਤਾਨ ਦਾ ਰਾਜਾ ਹੀ ਨਾ ਬਣ ਜਾਵੇ। ਸਾਨੂੰ ਇਸ ਦੀ ਸ਼ਕਤੀ ਵਧਣ ਨਹੀਂ ਦੇਣੀ ਚਾਹੀਦੀ। ਔਰੰਗਜ਼ੇਬ ਨੇ ਆਪਣੇ ਦਰਬਾਰ ਵਿੱਚ ਫਿਰ ਸਾਰੇ ਮੰਤਰੀ ਤੇ ਜਰਨੈਲ ਸੱਦ ਲਏ ਤੇ ਗਰਜਦੇ ਹੋਏ ਕਿਹਾ ਕਿ ਕੋਈ ਸੂਰਮਾ ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਜਾਂ ਮੁਰਦਾ ਸਾਡੇ ਕੋਲ ਪੇਸ਼ ਕਰੇ, ਅਸੀਂ ਉਸ ਨੂੰ ਬਹੁਤ ਵੱਡਾ ਇਨਾਮ ਦੇਵਾਂਗੇ। ਜਿੰਨੀ ਫੌਜ ਦੀ ਲੋੜ ਆ ਉਹ ਵੀ ਦੇਵਾਂਗੇ। ਕੋਈ ਬਹਾਦਰ ਸੂਰਮਾ ਜੋ ਇਹ ਕੰਮ ਕਰਨ ਦਾ ਬੀੜਾ ਚੁੱਕ ਲਵੇ, ਇਤਿਹਾਸ ਵਿੱਚ ਦਰਜ ਹੈ। ਉਸ ਸਮੇਂ ਇੱਕ ਵੀ ਜਰਨੈਲ ਨਹੀਂ ਉੱਠਿਆ, ਕਿਉਂਕਿ ਉਹਨਾਂ ਸਭਨਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਡਰ ਸੀ। ਉਹ ਜਾਣਦੇ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰਨਾ ਕੋਈ ਸੌਖਾ ਕੰਮ ਨਹੀਂ। ਇਹ ਵੇਖ ਕੇ ਔਰੰਗਜ਼ੇਬ ਬੜਾ ਹੈਰਾਨ ਹੋਇਆ। ਉਸ ਦੀ ਇੰਨੀ ਵੱਡੀ ਫੌਜ ਦਾ ਇੱਕ ਵੀ ਸੂਰਮਾ ਇਸ ਕੰਮ ਲਈ ਅੱਗੇ ਆਉਣ ਦੀ ਹਿੰਮਤ ਨਾ ਜੁਟਾ ਪਾਇਆ। ਉਸਨੇ ਫਿਰ ਗਰਜਦੇ ਹੋਏ ਕਿਹਾ ਕਿ ਕੋਈ ਸੂਰਮਾ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਸਿਰ ਲੈ ਕੇ ਆਵੇ। ਦਰਬਾਰ ਵਿੱਚ ਬੈਠਾ ਬੱਤੀ ਸਾਲ ਦਾ ਇੱਕ ਨੌਜਵਾਨ ਸੈਦ ਖਾਂ ਉੱਠਿਆ ਤੇ ਬੜੇ ਹੰਕਾਰ ਵਿੱਚ ਆ ਕੇ ਬੋਲਿਆ, ਬਾਦਸ਼ਾਹ, ਮੈਂ ਲੈ ਕੇ ਆਵਾਂਗਾ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਜਾਂ ਮੁਰਦਾ ਤੁਹਾਡੇ ਦਰਬਾਰ ਵਿੱਚ, ਬਸ ਮੈਨੂੰ ਫੌਜ ਦੀ ਲੋੜ ਆ। ਤਾਂ ਔਰੰਗਜ਼ੇਬ ਨੇ ਹਜ਼ਾਰ ਮੋਹਰਾਂ ਤੇ ਹਜ਼ਾਰ ਫੌਜ ਦੇ ਕੇ ਉਸ ਨੂੰ ਅਨੰਦਪੁਰ ਸਾਹਿਬ ਭੇਜਿਆ। ਸੈਦ ਖਾਂ ਜਦੋਂ ਆਪਣੀ ਫੌਜ ਨਾਲ ਪੰਜਾਬ ਪੁੱਜਿਆ ਤਾਂ ਉਸ ਨੂੰ ਵਿਚਾਰ ਆਇਆ ਕਿ ਕਿਉਂ ਨਾ ਉਹ ਆਪਣੀ ਭੈਣ ਤੇ ਭਣਵਈਏ ਨੂੰ ਮਿਲਦਾ ਜਾਵੇ ਜੋ ਸਡੌਰਾ ਰਹਿੰਦੇ ਸੀ। ਉਸ ਦੇ ਭਣਵਈਏ ਦਾ ਨਾਮ ਪੀਰ ਬੁੱਧੂ ਸ਼ਾਹ ਸੀ, ਜੋ ਗੁਰੂ ਗੋਬਿੰਦ ਸਿੰਘ ਜੀ ਦਾ ਬੜਾ ਪਿਆਰਾ ਸ਼ਰਧਾਲੂ ਸੀ ਤੇ ਜਿਸ ਨੇ ਆਪਣੇ ਸੌ ਚੇਲੇ, ਚਾਰ ਪੁੱਤਰ ਅਤੇ ਦੋ ਭਰਾ ਭੰਗਾਣੀ ਦੇ ਯੁੱਧ ਵਿੱਚ ਗੁਰੂ ਸਾਹਿਬ ਦੀ ਮਦਦ ਕਰਨ ਲਈ ਦਿੱਤੇ ਸੀ। ਇਸ ਯੁੱਧ ਵਿੱਚ ਉਹਨਾਂ ਦੇ ਦੋ ਪੁੱਤਰ ਸ਼ਹੀਦ ਹੋਏ ਸੀ। ਪੀਰ ਬੁੱਧੂ ਸ਼ਾਹ ਤੇ ਉਸ ਦੀ ਬੇਗਮ ਗੁਰੂ ਮੰਨਦੇ ਸਨ। ਇਸ ਬਾਰੇ ਸੈਦ ਖਾਨ ਨੂੰ ਨਹੀਂ ਸੀ ਪਤਾ। ਜਿਸ ਗੁਰੂ ਪੀਰ ਉੱਤੇ ਅਨੰਦਪੁਰ ਸਾਹਿਬ ਉਹ ਹਮਲਾ ਕਰਨ ਚੱਲਿਆ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਉਸ ਦੇ ਭੈਣ ਤੇ ਭਣਵਈਏ ਦੇ ਪੀਰ ਸੀ। ਜਦੋਂ ਸੈਦ ਖਾਂ ਆਪਣੀ ਭੈਣ ਦੇ ਪਿੰਡ ਪੁੱਜਿਆ ਤੇ ਸੋਚਣ ਲੱਗਾ ਕਿ ਮੈਨੂੰ ਵੇਖ ਕੇ ਮੇਰੀ ਭੈਣ ਦੀ ਪੂਰੇ ਪਿੰਡ ਵਿੱਚ ਬਹੁਤ ਸ਼ੋਭਾ ਵਧੇਗੀ ਕਿ ਉਸ ਦਾ ਭਰਾ ਬਹੁਤ ਵੱਡਾ ਜਰਨੈਲ ਬਣ ਗਿਆ ਏ, ਉਸ ਦੇ ਕੋਲ ਢੇਰ ਸਾਰੀ ਫੌਜ ਵੀ ਆ। ਏਦਾਂ ਸੋਚਦਾ ਹੋਇਆ ਸੈਦ ਖਾਂ ਆਪਣੀ ਭੈਣ ਭਣਵਈਏ ਦੇ ਘਰ ਪੁੱਜਿਆ। ਆਪਣੇ ਭਰਾ ਨੂੰ ਵੇਖ ਕੇ ਨਸੀਰਾ ਬਾਨੋ ਬਹੁਤ ਖੁਸ਼ ਹੋਈ। ਉਸ ਨੂੰ ਭੋਜਨ ਛਕਾਇਆ ਤੇ ਉਸ ਦਾ ਬੜਾ ਸਤਿਕਾਰ।